ਲੈ ਫੜ ਫਿਰ ਤੇਜੀ ਹੁਣ। ਬਈ ਤੁਹਾਨੂੰ ਅੱਜ ਬੰਦਾ ਮਿਲਾਉਣਾ ਇੱਕ ਤੇਜੀ ਆਪਣਾ ਮਿੱਤਰ। ਇਹ ਘੋੜੀ ਨਾ ਤਾਂ ਕਿਸੇ ਤੋਂ ਫੜਾਈ ਖਾਂਦੀ ਆ, ਨਾ ਇਹ ਕਿਸੇ ਤੋਂ ਗੱਡੀ 'ਚ ਚੜ੍ਹਦੀ ਆ ਤੇ ਨਾ ਕਿਸੇ ਨਾਲ ਗੱਡੀ 'ਚ ਜਾਂਦੀ ਆ ਆਪਣੇ ਵਾਲੀ ਬਸ਼ੇਰੀ। ਪਰ ਇਹੀ ਬੰਦਾ ਜਿਹੜਾ ਇਹਨੂੰ ਲੈ ਜਾਂਦਾ। ਤੇ ਆਹ ਦੇਖਿਓ ਲੈ, ਮੰਤਰੀ ਆ ਬੰਦੇ ਕੋਲੇ। ਇਹ ਉਹ ਫੜ ਲਈ, ਆ ਗਈ ਤੇਜੀ ਕੋਲੇ। ਹੋਰ ਕਿਸੇ ਨੂੰ ਨੇੜੇ ਰੱਸਾ ਲੈ ਕੇ ਨਹੀਂ ਜਾਣ ਦਿੰਦੀ ਇਹ, ਬਹੁਤ ਜ਼ਿਆਦਾ ਉਹ ਆ। ਦਿਖਾ ਤਾਂ ਇੱਧਰ ਨੂੰ ਕਰਕੇ ਕਿਹੋ ਜਿਹੀ ਲੱਗਦੀ ਆ ਮਿੱਤਰਾਂ ਨੂੰ, ਚਮਕ ਚੁਮਕ ਜੀ ਦਿਖਾ ਦੇ ਇਹਦੀ। ਇਹ ਆਹ ਹਾਂ, ਲੈ ਵੀ ਤੇਜੀ ਘੋੜੀਆਂ ਦੀ ਚਾਲ ਚੂਲ ਵੀ ਪਾ ਦਿੰਨਾ ਹੈਂ।
ਹਾਂਜੀ, ਚਾਲੀ ਪਾ ਦੀ।
ਲੈ ਵੀ ਮਿੱਤਰੋ ਸੰਪਰਕ ਕਰ ਲਿਓ, ਮੁੰਡਾ ਤੇਜੀ ਹੈ ਦੋਰਾਹੇ ਤੋਂ। ਕਿਤੇ ਘੋੜੀ ਲੈ ਕੇ ਜਾਣੀ ਆ ਮੀਟਿੰਗ ਲਈ, ਕੋਈ ਮੰਨ ਕੇ ਚੱਲ ਟੈਂਪੂ ਗੱਡੀ, ਇਹਦੇ ਕੋਲੇ ਗੱਡੀ ਵੀ ਆ ਤੇ ਪੂਰਾ ਸੇਫਲੀ ਲੈ ਕੇ ਜਾਂਦਾ। ਮੰਨ ਲਾ ਕਿਤੇ ਤੁਸੀਂ ਘੋੜੀ ਮੀਟਿੰਗ ਕਰਾਉਣ ਭੇਜਣੀ ਆ, ਆਪਦੇ ਹੀ ਇਹ ਦੋ ਬੰਦੇ ਨੇ, ਇੱਕ ਬਾਈ ਆਹ ਸੀਗਾ ਇਹਦੀ ਗੱਡੀ ਆ ਤੇ ਆਹ ਮੁੰਡਾ ਤੇਜੀ ਆ, ਠੀਕ ਆ। ਤੁਸੀਂ ਕਿਤੇ ਘੋੜੀ ਦੂਰ ਨੇੜੇ ਭਰਾਉਣ ਭੇਜਣੀ ਆ ਤੇ ਤੇਜੀ ਨਾਲ ਸੰਪਰਕ ਕਰ ਲਿਓ, ਇਹ ਤੁਹਾਡੀ ਘੋੜੀ ਲੈ ਕੇ ਵੀ ਜਾਊਗਾ ਤੇ ਛੱਡ ਕੇ ਵੀ ਜਾਊਗਾ। ਆਈ ਆ ਤੇਜੀ ਗੱਲ?
ਹਾਂਜੀ, ਹਾਂ ਜੀ ਵੀਰੇ, ਪੂਰੀ ਸੇਫ ਜੀ, ਤਰਪਾਲ ਪਾ ਕੇ ਲੈ ਕੇ।
ਪੂਰਾ ਸੇਫਲੀ ਕਿੱਥੇ ਮਰਜ਼ੀ ਭਰਾਉਣੀ ਆ ਤੁਸੀਂ, ਠੀਕ ਆ, ਕਿਹੜੇ ਮਰਜ਼ੀ ਘੋੜੇ ਕੋਲੇ ਲੈ ਕੇ ਜਾਣੀ ਆ, ਜਿਵੇਂ ਮਰਜ਼ੀ ਕਰਨਾ, ਠੀਕ ਆ।
ਹਾਂ, ਕਿਹੜੇ ਮਰਜ਼ੀ ਕੋਲ। ਹਾਂਜੀ ਹਾਂਜੀ।
ਇਹ ਮੁੰਡਾ ਗੱਡੀ ਦੇ ਵਿੱਚ ਘੋੜੀ ਲੈ ਕੇ ਵੀ ਆਊਗਾ, ਛੱਡ ਕੇ ਵੀ ਜਾਊਗਾ, ਤੁਹਾਡੀ ਟੈਨਸ਼ਨ ਹੀ ਖਤਮ ਹੋ ਜੂ। ਇਹ ਨਹੀਂ ਵੀ ਤੁਸੀਂ ਚਾਰ ਜਾਣੇ ਨਾਲ ਭੇਜਣੇ ਨੇ, ਜਿੱਥੇ ਪੰਜ ਬੰਦੇ ਘੋੜੀ ਲੈ ਕੇ ਜਾਂਦੇ ਨੇ ਉੱਥੇ ਇਕੱਲਾ ਲੈ ਜਾਂਦਾ। ਊਂ ਇਹ ਟੈਂਪੂ 'ਚ ਵੀ ਨਹੀਂ ਚੜ੍ਹਦੀ, ਬਹੁਤ ਹੈਰਾਨ ਕਰਦੀ ਹੈ, ਪਰ ਇਹ ਤੇਜ਼ੀ ਲੈ ਜਾਂਦਾ। ਇਹ ਮੁੰਡਾ ਘੋੜੀਆਂ ਦੀ ਚਾਲ ਵੀ ਪਾਉਂਦਾ, ਜੇ ਕਿਸੇ ਨੇ ਚਾਲ ਕਿਹੜੀ ਰੇ ਵੀ ਆ ਸਾਰੀਆਂ ਹੀ, ਜਿਹੜੀ ਮਰਜ਼ੀ ਚਾਲ ਪਵਾ ਲਓ, ਕੋਈ ਸਿਖਾਉਣਾ ਘੋੜੀ ਨੂੰ ਕੁਛ ਵੀ, ਉਹ ਵੀ ਸਾਰਾ ਕੁਛ ਹੈ।
ਰੇ ਵੀ ਕਿਹੜੀ ਮਰਜ਼ੀ ਪਵਾ ਲਈ। ਹਾਂ। ਹਾਂਜੀ ਹਾਂਜੀ।
ਇਹ ਮੰਨ ਲਾ ਆਪਾਂ ਪਹਿਲਾਂ ਥੋੜ੍ਹੀ ਜਿਹੀ ਵੀਡੀਓ ਨਹੀਂ ਛੋਟ ਆਈ, ਜਿੰਨਾ ਇਹਨੇ ਕਲਹੂਰ ਕੀਤਾ ਪਹਿਲਾਂ, ਇਹ ਫੜਾਈ ਨਹੀਂ ਖਾਂਦੀ ਕਿਸੇ ਤੋਂ।
ਆ ਦੇਖ, ਹਾਂ, ਤੇ ਆਹ ਦੇ ਹੁਣ ਖੜੀ ਆਰਾਮ, ਆਹ ਖੜੀ ਆਰਾਮ ਕਰੀ, ਜਿੱਥੇ ਜਿੱਥੇ ਆਊ,
ਹਾਂ ਆਹ ਦੇਖ ਲੈ ਲੈ ਪਤਾ ਨਹੀਂ ਕੀ ਮੁੰਡੇ ਕੋਲੇ ਜਾਦੂ ਆ, ਠੀਕ ਆ। ਤੁਹਾਨੂੰ ਨੰਬਰ ਦੇ ਦੇਣਾ ਤੇਜੀ ਦਾ, ਜਿੱਥੇ ਮਰਜ਼ੀ ਲੈ ਕੇ ਜਾਣੀ ਹੈ, ਪੰਜਾਬ ਪੰਜਾਬ ਕੇ ਕਿਤੇ ਵੀ, ਜਿੱਥੇ ਮਰਜ਼ੀ ਤੁਸੀਂ ਘੋੜੀ ਭਰਾਉਣ ਭੇਜਣਾ, ਇਹਨਾਂ ਦਾ ਬਣਦਾ ਜਿਹੜਾ ਮਿਹਨਤਾਨਾ ਉਹ ਤੁਸੀਂ ਦੇ ਦੇਣਾ, ਠੀਕ ਆ।
ਜਿੱਥੇ ਮਰਜ਼ੀ। ਹਾਂ।
ਦੋਨੇ ਬੰਦਿਆਂ ਦਾ ਗੱਡੀ ਦਾ ਕਿਰਾਇਆ ਤੇ ਇਹਨਾਂ ਦਾ, ਜਿੱਥੇ ਮਰਜ਼ੀ ਘੋੜੀ ਭੇਜ ਦਿਓ, ਲੈ ਕੇ ਜਾਣਗੇ, ਠੀਕ ਆ ਤੇਜੀ, ਜ਼ਿੰਮੇਵਾਰੀ ਨਾਲ ਪੂਰੀ,
ਹਾਂਜੀ ਹਾਂਜੀ। ਪੂਰੀ ਪੂਰੀ ਜ਼ਿੰਮੇਵਾਰੀ, ਤਰਪਾਲ ਪਾ ਕੇ ਲੈ ਕੇ ਜਾਂਦੇ ਗੱਡੀ ਤੇ ਜੀ। ਇੱਕ ਵਾਰ ਤਰਪਾਲ ਪਵਾਉਂਦਾ ਨਹੀਂ ਜੀ।
ਬਸ ਸਾਰਾ ਜਣੀ ਐਨ ਪੂਰਾ ਸੇਫਲੀ, ਕਿਉਂਕਿ ਜਾਨਵਰ ਮਹਿੰਗੇ ਨੇ ਇਹ, ਠੀਕ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਬਸ ਠੀਕ ਆ, ਲੈ ਤੇਰੀ ਵੀਡੀਓ ਪਾਉਣੇ ਆਪਾਂ ਅੱਜ, ਠੀਕ ਆ। ਭਰਾ ਆਪਣੇ ਸੰਪਰਕ ਕਰ ਲੈਣਗੇ, ਕਿਉਂਕਿ ਇਹ ਬਹੁਤ ਸਮੱਸਿਆ ਲੋਕਾਂ ਕੋਲੇ, ਸਮੇਂ ਦੀ ਬਹੁਤ ਕਮੀ ਆ।
ਹਾਂ ਜੀ, ਇਹ ਤਾਂ ਹੈ ਜੀ ਘਰੇ।
ਹਾਂ, ਘੋੜੀ ਚੜ੍ਹਦੀ ਨਹੀਂ ਕੋਈ ਬਾਕੀ।
ਮਾਪੀ ਚਾੜ ਦਾਂਗੇ ਜੀ।
ਬਸ ਠੀਕ ਆ ਫਿਰ, ਲੈ ਹੁਣ ਤੇਰੀ ਵੀਡੀਓ ਪਾ ਦੇਣੀ ਆਪਾਂ ਤੇ ਭਰਾਵਾਂ ਨਾਲ ਸੰਪਰਕ, ਤੇਰਾ ਨੰਬਰ ਦੇ ਦੇਣਾ, ਠੀਕ ਆ, ਓਕੇ।
ਬਸ ਠੀਕ ਹੈ।